ਜਿਹੜੀ ਸਮੁੱਚੀ ਇੰਡਸਟਰੀ ਵੱਲੋਂ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ ਮੈਕ ਆਟੋ ਔਰ ਉਡਾਨ ਮੀਡੀਆ ਦੇ ਸਹਿਯੋਗ ਨਾਲ, ਇਹਦੀਆਂ ਜਿਹੜੀਆਂ ਡੇਟਸ ਹੈਗੀਆਂ 20 ਤੋਂ 23 ਫਰਵਰੀ ਹੈ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਹੈ ਔਰ ਹਰ ਸਾਲ ਦੀ ਤਰ੍ਹਾਂ ਇਹ ਜਿਹੜੀ ਐਗਜ਼ੀਬਿਸ਼ਨ ਹੈ, ਇਹ ਪਹਿਲਾਂ ਤੋਂ ਬਿਹਤਰ ਹੋਏਗੀ। ਇਹਦੇ ਜਿਹੜੀਆਂ ਕੀ ਹਾਈਲਾਈਟਸ ਹੈ, ਉਹਦੇ ਜਿਹੜੀਆਂ ਹਾਈ ਐਂਡ CNC machine ਹੈ, 25 ਦੇ ਕਰੀਬ ਕੰਪਨੀਆਂ ਜਿਹੜੀਆਂ ਲੇਜ਼ਰ ਕਟਿੰਗ ਮਸ਼ੀਨ ਲੈ ਕੇ ਆ ਰਹੀਆਂ। ਇਸ ਤੋਂ ਇਲਾਵਾ ਜਿੰਨੀਆਂ ਵੀ ਨਿਊ ਜਨਰੇਸ਼ਨ ਮਸ਼ੀਨ ਹੈ, ਰੋਬੋਟਸ ਹੈ, ਕੋਬੋਟਸ ਹੈ, ਪਿਕ ਐਂਡ ਪਲੇਸ ਰੋਬੋਟ ਹੈ, ਵੈਲਡਿੰਗ ਰੋਬੋਟ ਹੈ ਔਰ ਇੰਸਪੈਕਸ਼ਨ ਇੰਸਟਰੂਮੈਂਟ ਹੈ, AI enabled inspection ਹੈ, ਸੌਫਟਵੇਅਰ ਹੈ, ਰਿਵਰਸ ਇੰਜੀਨੀਅਰਿੰਗ ਹੈ, ਮਤਲਬ ਜੋ ਵੀ ਇੰਜੀਨੀਅਰਿੰਗ ਦੀਆਂ ਨੀਡਸ ਹੈ, ਸਾਰੀਆਂ ਇਹ ਜਿਹੜੀ ਐਸੋਸੀਏਸ਼ਨ ਪੂਰੀ ਕਰੇਗੀ। ਇਸ ਤੋਂ ਇਲਾਵਾ ਮੈਨੂੰ ਇਹ ਦੱਸ ਕੇ ਖੁਸ਼ੀ ਹੋਏਗੀ ਵੀ ਇਹ ਨਾਰਥ ਦੀ ਲਾਰਜੈਸਟ ਐਗਜ਼ੀਬਿਸ਼ਨ ਹੈ। ਬੈਂਗਲੌਰ ਇੰਮਟੈਕਸ ਲੱਗਦੀ ਹੈ, ਉਸ ਤੋਂ ਬਾਅਦ ਈਵਨ ਦਿੱਲੀ ਵੀ ਇਸ ਲੈਵਲ ਦੀ ਕੋਈ ਐਗਜ਼ੀਬਿਸ਼ਨ ਨਹੀਂ ਲੱਗਦੀ ਔਰ ਇਹਦੇ 'ਚ ਮੈਨੂੰ ਉਮੀਦ ਹੈ ਵੀ 1000 ਕਰੋੜ ਰੁਪਏ ਦਾ ਘੱਟ ਤੋਂ ਘੱਟ ਬਿਜ਼ਨਸ ਹੋਏਗਾ ਔਰ ਇੰਡਸਟਰੀ ਨੂੰ ਇਹਦਾ ਬੜਾ ਬੈਨੀਫਿਟ ਹੋਏਗਾ। ਉਹਦਾ ਕਾਰਨ ਇਹ ਹੈ ਵੀ ਜਿਹੜਾ ਹੁਣ ਇਹ ਇੰਡਸਟਰੀ ਦਾ ਟਾਈਮ ਹੈ, ਇਹ ਬੜਾ ਇੰਟਰਸਟਿੰਗ ਟਾਈਮ ਹੈ ਔਰ ਕਰੂਸ਼ੀਅਲ ਟਾਈਮ ਹੈ। ਜਿਹੜੀ ਇੰਡਸਟਰੀ ਇਹਨਾਂ ਦਿਨਾਂ 'ਚ ਆਪਣੇ ਆਪ ਨੂੰ ਅਪਗ੍ਰੇਡ ਕਰ ਰਹੇਗੀ, ਉਹ ਸਰਵਾਈਵ ਕਰੇਗੀ ਔਰ ਅਪਗ੍ਰੇਡ ਕਰਨ ਨੂੰ ਨਵੀਆਂ ਮਸ਼ੀਨਾਂ ਚਾਹੀਦੀਆਂ, ਨਵੀਆਂ ਟੈਕਨੋਲੋਜੀਜ਼ ਚਾਹੀਦੀਆਂ। ਸੋ ਮੈਂ ਸਾਰੇ ਇੰਡਸਟਰੀਲਿਸਟ ਨੂੰ ਪੂਰੇ ਦੇਸ਼ ਦੇ, ਉਹਨਾਂ ਨੂੰ ਇਹ ਰਿਕੁਐਸਟ ਕਰਾਂਗੇ ਇਹਨੂੰ ਵਿਜ਼ਿਟ ਕਰਨ। 13 ਦੇ ਕਰੀਬ ਕੰਟਰੀਜ਼ ਹੈ ਜਿਹੜੇ ਇਹਦੇ 'ਚ ਪਾਰਟਿਸਿਪੇਟ ਕਰ ਰਹੇ ਆ। ਉਹਦੇ 'ਚ ਇਟਲੀ, ਜਾਪਾਨ, ਜਰਮਨੀ, ਫਰਾਂਸ, ਤਾਈਵਾਨ ਔਰ ਬੜਾ ਇੱਕ ਜਿੱਦਾਂ ਕਿ ਅਸੀਂ ਗੱਲ ਕਰਦੇ ਹਾਂ ਵੀ ਇੰਡੀਆ ਫੋਰਥ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ, 5 ਟ੍ਰਿਲੀਅਨ ਦੇ ਅਸੀਂ ਜਲਦੀ ਨੇੜੇ ਪਹੁੰਚ ਜਾਵਾਂਗੇ ਔਰ ਜਿਹੜੀਆਂ ਇਹ ਚੀਜ਼ਾਂ ਤਾਂ ਹੀ ਪੋਸੀਬਲ ਹੈ ਜੇ ਅਸੀਂ ਆਪਣੀ ਟੈਕਨੋਲੋਜੀ ਅਪਗ੍ਰੇਡ ਕਰਾਂਗੇ, ਪ੍ਰੋਡਕਸ਼ਨ ਕਾਸਟ ਘਟਾਵਾਂਗੇ। ਔਰ ਇਹ ਐਗਜ਼ੀਬਿਸ਼ਨ ਇੱਕ ਬੈਸਟ ਪਲੇਟਫਾਰਮ ਹੈ। ਇੱਥੇ ਤੁਸੀਂ ਮਸ਼ੀਨਾਂ ਦੇਖ ਸਕਦੇ ਹੋ, ਉਹਨਾਂ ਨੂੰ ਟਰਾਈ ਕਰ ਸਕਦੇ ਹੋ, ਆਪਣੇ ਹਿਸਾਬ ਦੀਆਂ ਮਸ਼ੀਨਾਂ ਦਾ ਆਰਡਰ ਦੇ ਸਕਦੇ ਹੋ ਔਰ it will be one of the most successful show in North India and I think in last 10 years. Thank you very much.
Expo ਦਾ ਇਹ 15th edition ਹੈ। 20, 21, 22, 23 ਫਰਵਰੀ 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਜਿਵੇਂ ਉਪਕਾਰ ਜੀ ਨੇ ਦੱਸਿਆ ਕਿ ਲੇਟੈਸਟ ਜੋ ਮਸ਼ੀਨਰੀ, ਜੋ ਲੀਡਰਸ ਨੇ ਮਸ਼ੀਨ ਟੂਲ ਦੇ ਵਰਲਡ ਵਾਈਡ ਦੇ, ਉਹ ਇਹਦੇ 'ਚ ਪਾਰਟਿਸਿਪੇਟ ਕਰ ਰਹੇ ਨੇ। 650 ਕੰਪਨੀਜ਼ 13 ਕੰਟਰੀਜ਼ ਤੋਂ ਪਾਰਟਿਸਿਪੇਸ਼ਨ ਹੈਗੀ ਹੈ ਔਰ ਜੋ ਲੇਟੈਸਟ ਇਸ ਵੇਲੇ ਮਸ਼ੀਨ ਟੂਲ ਦੇ ਵਿੱਚ ਅਵੇਲੇਬਲ ਹੈ, ਜੋ ਸਾਨੂੰ AI enabled machinery ਜਾਂ ਕਹ ਲਓ low cost automation, laser cutting, CNC, ਤੁਸੀਂ ਕੋਈ ਵੀ ਇੱਕ ਮਸ਼ੀਨ ਦਾ ਨਾਮ ਲਓ, ਉਹ ਇੱਥੇ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ ਔਰ ਸਾਡੇ ਕੋਲ ਇਸ ਵੇਲੇ ਤਕਰੀਬਨ 35 ਤੋਂ 40 ਹਜ਼ਾਰ ਆਲਰੇਡੀ ਰਜਿਸਟਰਡ ਵਿਜ਼ਟਰ ਨੇ, ਜਿਹੜੇ ਆਲਰੇਡੀ ਰਜਿਸਟਰ ਹੋ ਚੁੱਕੇ ਨੇ ਔਰ ਸਾਡਾ ਟਾਰਗੇਟ ਹੈ ਕਿ 50 ਤੋਂ 55 ਹਜ਼ਾਰ ਦੇ ਕਰੀਬ ਇੱਥੇ ਕੁਆਲਿਟੀ ਟ੍ਰੇਡ ਵਿਜ਼ਟਰ ਪਹੁੰਚਣਗੇ।
ਸਰ, ਇਹਦੇ ਵਿੱਚ ਕਿਹੜੇ ਕਿਹੜੇ ਲੋਕ ਪਹੁੰਚ ਰਹੇ ਆ ਜੀ? ਤੁਸੀਂ ਕਿਹਨਾਂ ਕਿਹਨਾਂ ਨੂੰ ਇਨਵਾਈਟ ਕੀਤਾ ਜੀ? ਲੁਧਿਆਣੇ ਸ਼ਹਿਰ ਤੋਂ ਵੀ ਜਾਂ ਇੰਡਸਟਰੀ, ਵੱਡੀ ਇੰਡਸਟਰੀ ਤੋਂ?
ਸਰ, ਇਸ ਤਰ੍ਹਾਂ ਇਹਦੇ ਵਿੱਚ ਪੂਰੇ ਇੰਡੀਆ ਤੋਂ ਜਿਹੜੇ ਲੀਡਿੰਗ ਮੈਨੂਫੈਕਚਰਰਸ ਨੇ, ਚਾਹੇ ਆਟੋ ਪਾਰਟ ਹੈ, ਚਾਹੇ ਸਾਈਕਲ ਪਾਰਟ ਹੈ, ਕੁਝ ਵੀ ਜੋ ਵੀ ਬਣ ਰਿਹਾ, ਇੰਡਸਟਰੀ ਜਿੱਥੇ ਵੀ ਹੈਗੀ ਹੈ, ਉਹ ਸਭ ਨੂੰ ਅਸੀਂ ਇਨਵਾਈਟ ਕਰਦੇ ਹਾਂ। ਉਹੀ ਲੋਕ ਇੱਥੇ ਹਰ ਸਾਲ ਜਿਹੜੇ ਪਹੁੰਚਦੇ ਹੈਗੇ ਔਰ ਉਹ ਜਿਹੜੇ ਜ਼ਿਆਦਾ ਸਾਡਾ ਫੋਕਸ ਹੁੰਦਾ ਕਿ ਜਿਹੜੇ ਪਰਚੇਜ਼ ਟੀਮਸ ਉਹਨਾਂ ਦੀਆਂ ਆਉਣ, ਹਾਂ, ਡਿਸੀਜਨ ਮੇਕਰ ਆਉਣ, ਤਾਂ ਕਿ ਮੈਕਸਿਮਮ, ਜਿਵੇਂ ਉਪਕਾਰ ਜੀ ਨੇ ਦੱਸਿਆ ਕਿ 1000 ਕਰੋੜ ਦਾ ਬਿਜ਼ਨਸ ਅਸੀਂ ਲਾਸਟ ਈਅਰ ਵੀ ਕੀਤਾ, ਤਾਂ ਡਿਸੀਜਨ ਮੇਕਰ ਹੀ ਸਾਰੇ ਆ ਰਹੇ ਸਾਰੀ ਇੰਡਸਟਰੀ ਦੇ ਔਰ ਇੱਥੇ ਜਿਹੜਾ ਲੇਟੈਸਟ ਟੈਕਨੋਲੋਜੀ ਹੈ, ਉਹ ਤੇ ਮੀਟਿੰਗਸ ਕਰਦੇ ਆ, ਉਹਨੂੰ ਡਿਸਕਸ ਕਰਦੇ ਆ ਔਰ ਉਹਨੂੰ ਇੰਪਲੀਮੈਂਟ ਹੁੰਦੇ ਆ।
ਡਿਸੀਜਨ
ਆਉਣ ਵਾਲੇ ਟਾਈਮ 'ਚ ਉਹ ਮਸ਼ੀਨਾਂ ਖਰੀਦੀਆਂ ਜਾਂਦੀਆਂ।
ਸਰ, ਕਿੰਨੀ ਤਰੀਕ ਨੂੰ ਲੱਗ ਰਹੀ ਹੈ ਤੇ ਕਿਹੜੀ ਜਗ੍ਹਾ ਲੱਗ ਰਹੀ ਹੈ?
ਸਰ, ਇਹ 20 ਤੋਂ 23 ਫਰਵਰੀ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।